ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਹੁਣ ਲੱਗੇ ਆ ਕੰਮ ਕੁਮ ਕਰਨ। ਅਵਨੀਤ ਦੇ ਪਾਪਾ ਲੱਕੜੀ ਲੈ ਕੇ ਗਏ ਉਹ ਆ, ਉਹ ਲੱਕੜੀ ਲਾਣੀ ਸੀ ਮਤਲਬ ਕਿਸੇ ਦੀ ਆ, ਉਹ ਟਰੈਕਟਰ ਲੈ ਕੇ ਗਏ ਉਹ ਆ, ਲੱਕੜੀ ਟਰਾਲੀ ਮਤਲਬ ਲੱਦੀ ਪਈ ਆ, ਉਹ ਲੈ ਕੇ ਗਏ ਉਹ ਆ ਬਲਾਚੌਰ ਬਲਾਚੌਰ ਕਾਹਨੂੰ ਸ਼ਹਿਰ ਨੂੰ ਲੈ ਕੇ ਗਏ ਉਹ ਆ। ਉਹ ਲਾਣ ਗਏ ਉਹ ਘਰੇ ਮੈਂ ਆ, ਭੂਆ, ਅਵਨੀਤ ਆ। ਭੂਆ ਪਾਣੀ ਛਿੜਕਦੀ ਪਈ ਆ। ਲੱਗੀ ਇੱਧਰਲਾ ਕੰਮ ਕੁਮ ਕਰਨ। ਉੱਪਰ ਬੱਦਲ ਵੀ ਹੋਏ। ਹਾਂ, ਉੱਧਰ ਬੱਦਲ ਆਉਂਦਾ ਪਿਆ ਮੇਰੇ ਹੁਸ਼ਿਆਰਪੁਰ ਵੱਲ। ਹਾਂ, ਸਾਰਾ ਬੱਦਲ ਬੱਦਲ ਆ। ਪਤਾ ਨਹੀਂ ਕਹਿੰਦੇ ਕੱਲ ਨੂੰ ਮੀਂਹ ਦੱਸਿਆ ਆ। ਕਾਂ ਕੀ ਕਰਦਾ, ਭਾਂਡੇ ਲੱਗਾ ਮਾਂਜਣ। ਇਹਨੇ ਭਾਂਡੇ ਧੋ ਦੇਣੇ ਮੈਨੂੰ ਲੱਗਦਾ ਅੱਜ। ਚਲੀਏ, ਝਾੜੂ ਝੂੜੂ ਫੇਰੀਏ, ਕੰਮ ਕਰੀਏ। ਅਵਨੀਤ, ਹੈਲੋ ਬੋਲੋ। ਇਹ ਹੈਲੋ ਤਾਂ ਕਹਿ ਦੇ। ਨਹੀਂ ਕਹਿਣਾ? ਚੱਲ ਠੀਕ ਹੈ, ਚੀਜ਼ੀ ਵੀ ਨਹੀਂ ਦੇਣੀ ਮੈਂ। ਹੈ ਫਰਿੱਜ ਦਾ ਖੋਲ ਖਾਦੀ। ਕੀ ਗੱਲ, ਮੈਂ ਕਾਹਨੂੰ ਤੈਨੂੰ ਬੋਲਾਂ, ਤੂੰ ਬੋਲਦੀ ਮੇਰੇ ਨਾਲ। ਮੈਂ ਲੱਗੀ ਹੁਣ ਝਾੜੂ ਨਾਲ, ਝਾੜੂ ਝੂੜੂ ਲਾ ਕੇ, ਪੋਚਾ ਲਾ ਕੇ, ਫਿਰ ਭਾਂਡੇ ਧੋਣੇ, ਭਾਂਡੇ ਧੋ ਕੇ ਫਿਰ ਰੋਟੀ ਪਾਣੀ ਦਾ ਕਰਨਾ। ਮਿਲਦੇ ਆ ਤੁਹਾਨੂੰ ਫਿਰ। ਕਰਦੀ ਆ ਕੰਮ।
ਚਾਹ ਦੋ ਮੈਨੂੰ।
ਇਹ ਚਾਹ ਹੀ ਚਾਹ ਹੀ ਪੀ ਜਾਣੀ ਤੇ। ਹੁਣ ਮੈਂ ਲੱਗੀ ਹਾਂ ਭਾਂਡੇ ਧੋਣ। ਅੰਦਰ ਝਾੜੂ ਲੱਗ ਗਿਆ, ਪੋਚਾ ਵੀ ਲਾਤਾ। ਹੁਣ ਭਾਂਡੇ ਧੋ ਲਈਏ। ਸੋ ਭਾਂਡਿਆਂ ਨੂੰ ਉਰੇ ਨੂੰ ਕਰ ਦਿੰਦੀ ਆ। ਇਹ ਤਾਂ ਲਾਤਾ ਮੈਂ ਅੰਦਰ, ਪੋਚਾ ਵੀ ਲਾਤਾ, ਝਾੜੂ ਵੀ ਲਾਤਾ। ਫ੍ਰੀ ਹੁਣ ਭਾਂਡੇ ਧੋ ਲੈਣ ਦੋ, ਭਾਂਡੇ ਧੋ ਕੇ ਮਿਲਦੇ ਜੀ। ਮੇਰਾ ਕੰਮ ਖਤਮ ਹੋ ਗਿਆ, ਭਾਂਡੇ ਵੀ ਧੋ ਹੋ ਗਏ। ਅਵਨੀਤ ਨੂੰ ਵੀ ਹੁਣੇ ਨਲਾਤਾ। ਅਵੀ, ਹਾਏ ਕਰਦੇ, ਹਾਏ ਤੇ ਕਰ ਦੋ। ਬੋਲ ਕੇ ਕਰੀਦੀ ਹੁੰਦੀ।
Hello guys.
Avneet ਦਾ ਸਿਰ ਸੁਰ ਬਾਤ ਤਾਂ ਨਲਾਤਾ ਇਹਨੂੰ, ਅਬੂ ਨੂੰ ਵੀ। ਤੇ ਹੁਣ ਮੈਂ ਆਟਾ ਵੀ ਗੁੰਨ ਕੇ ਰੱਖ ਦਿੱਤਾ, ਭਾਂਡੇ ਭੁੰਡੇ ਸਾਰਾ ਕੁਝ ਧੋ ਲਿਆ। ਅੱਜ ਬਣਾਣੇ ਆਲੂ ਵਾਲੇ ਪਰਾਂਠੇ। ਆਲੂ ਬੋਇਲ ਹੁੰਦੇ ਪਏ ਆ, ਉਬਾਲਣੇ ਰੱਖੇ ਹੋਆ ਤੇ ਮੈਂ ਬਣਾ ਦੇਣੇ ਆ। ਹੁਣ ਮੈਂ ਲੱਗੀ ਪਰਾਂਠੇ ਬਣਾਉਣ।
ਮੰਮਾ ਜਾਮਾ।
ਖਾਦੇ ਆ ਤੁਹਾਡੇ ਨਾਲ ਸ਼ੇਅਰ।
ਮੰਮਾ ਜਾਮਾ।
ਲਓ ਜੀ, ਆਲੂ ਲਈ ਛਿੱਲ ਆਉਂਦੇ ਨੇ। ਮੈਂ ਤਾਂ ਬਲੌਗ ਦੀ ਸ਼ੁਰੂਆਤ ਤਾਂ ਕਰੇ ਦਿੱਤੀ ਹੋਣੀ ਅਮਨ ਨੇ ਨੇ
ਹਾਂਜੀ, ਕਿੱਦਾਂ ਤੁਸੀਂ ਸਾਰੇ? ਅਸੀਂ ਹੁਣ ਚੱਲੇ ਆ ਮਾੜਾ ਜਿਹਾ ਸ਼ਹਿਰ ਨੂੰ ਤੇ ਕੰਮ ਜਿਹਾ ਪੈ ਗਿਆ, ਉੱਥੇ ਨੂੰ ਚੱਲੇ ਆ। ਅਵਨੀਤ ਉੱਧਰ ਖੇਡਣ ਗਈ ਉਹ ਮਨਜੀਤ ਭੂਆ ਹੋਣਾ ਦੇ।
ਉਹਨੂੰ ਲੈ ਜਾਂਦੇ ਆ ਉਹਨੂੰ ਤੂੰ।
ਮੈਂ ਅਗਲੀ ਨੇ ਮਗਰ ਪੈਣਾ ਆ, ਖੇਡ ਲੈਣ ਦੇ, ਭੂਆ ਲੈ ਆਊਗੀ। ਤੈਨੂੰ ਜ਼ਿਆਦਾ ਹੁਣ ਚਾਅ ਚੜਿਆ ਆ। ਹੋਰ ਕੀ, ਪਰ ਦਸ ਨਿਆਣੇ ਭੋਰੋ ਖੇਡ ਲੈਂਦੇ ਹੈ। ਮੇਰਾ ਕਿੱਦਾਂ ਲੱਗਦਾ ਇਹ? ਮੈਂ ਨਿਊ ਸਮਾਇਆ ਸੂਟ ਤੇ ਮਤਲਬ ਕਿ ਮੈਂ ਕਦੀ ਇਹ ਲਵੈਂਡਰ ਕਲਰ ਪਾਇਆ ਨਹੀਂ ਹੈਗਾ, ਫਸਟ ਟਾਈਮ ਪਾਇਆ। ਤਿਆਰ ਕਰ ਲਿਆ ਸਾਰਾ ਕੁਝ, ਮਤਲਬ ਪਰਾਂਠੇ ਆ ਕੇ ਬਣਾਉਂਗੀ, ਆਲੂ ਵਾਲੇ ਪਰਾਂਠੇ। ਤਾਂ ਰੈਸਪੀ ਦਊਂਗੀ ਆਲੂ ਵਾਲੇ ਪਰਾਂਠੇ ਦੀ ਤੇ ਆ ਕੇ ਬਣਾਉਂਗੀ।
ਖੁਰਦਾ ਲੱਗਿਆ ਮੋਰੇ ਵਾਲਾ ਜੀ ਚੰਦਿਆਣੀ ਹੈ ਨਾ ਅਵਨੀਤ ਦੇ ਪਾਪਾ?
ਮੇਲਾ ਜੀ ਆਉਂਦੇ ਨੇ। ਇਹ ਲੋ
ਹਾਂ ਜੀ, ਅਵਨੀਤ ਦੇ ਪਾਪਾ ਦਾ ਸਕੂਲ। ਅਵਨੀਤ ਦੇ ਪਾਪਾ ਇੱਥੋਂ ਕੰਧਾਂ ਟੱਪ ਟੱਪ ਕੇ ਆਉਂਦੇ ਰਹੇ ਆ, ਪੜ੍ਹੇ ਹੀ ਸਕੂਲ 'ਚ। ਆ ਅਵਨੀਤ ਦੇ ਪਾਪਾ ਦਾ ਸਕੂਲ ਆ ਜੀ, ਅਵਨੀਤ ਦੇ ਪਾਪਾ ਦਾ ਸਕੂਲ। ਇਹ ਜੀ ਪਿੰਡ ਚੰਦਿਆਣੀ।
ਪਿੰਡ ਧਰਮਪੁਰ ਪਹੁੰਚ ਗਏ। ਇੱਥੇ ਰੱਖੀ ਦਾ ਹੁੰਦਾ ਤੇ ਇੱਥੇ ਦੇਖੀ ਮੇਰੀ ਵੀਡੀਓ ਬਣਾਈਓ, ਵਧੀਆ ਬਣੂਗੀ, ਇੱਥੇ ਬਣਾਈਓ।
ਨੋ, ਮੈਨੂੰ ਆਉਂਦਾ ਹੀ ਨਹੀਂ, ਮੈਨੂੰ ਮੈਨੂੰ ਕੈਮਰਾ ਹੀ ਨਹੀਂ ਫੜਨਾ ਆਉਂਦਾ। ਇਹ ਅਸੀਂ ਪਹੁੰਚ ਗਏ ਆ। ਕਿਹੜਾ ਪਿੰਡ ਆ ਇਹ?
ਧਰਮਪੁਰ ਧਰਮ
ਧਰਮਪੁਰ। ਕੌਣ ਧਰਮਪੁਰ ਤੋਂ ਬਿਲੋਂਗ ਕਰਦਾ, ਕਮੈਂਟਾਂ 'ਚ ਦੱਸੋ।
ਇੱਥੇ ਤਾਂ ਉੱਤੇ ਆਬਾਦੀ ਬਹੁਤ ਥੋੜੀ ਆ।
ਅੱਜ ਮੌਸਮ ਕਿੰਨਾ ਠੰਡਾ ਆ ਹਨਾ, ਕਿੱਥੇ ਕਿੱਥੇ ਬਾਰਿਸ਼ ਪਈ ਆ।
ਕਹਿੰਦੇ
ਇਹ ਆ ਜੀ ਪਿੰਡ ਕੀ ਆ? ਬੇਗਮਪੁਰ। ਮੈਂ ਕਰਦੀ ਨਹੀਂ, ਉੱਦਾਂ ਗੱਲ ਕਰ ਰਹੀ ਆ ਵੀ ਅਸੀਂ ਜਿਹੜੀ ਵੀ ਚੀਜ਼ ਪਾਈ ਸਾਨੂੰ ਜਲਦੀ ਦੱਸੋ। ਮੈਂ ਕਿਹਾ ਝੋਨਾ ਲੱਗ ਗਿਆ ਹਨਾ, ਵਿੱਚ ਵਿੱਚ ਝੋਨਾ ਲੱਗ ਗਿਆ, ਵਿੱਚ ਵਿੱਚ ਝੋਨਾ ਲੱਗਦਾ ਆ। ਅਸੀਂ ਇੱਥੋਂ ਅੰਬ ਲੈ ਕੇ ਚੁੱਕੇ ਆ, ਝੋਨਾ ਹੁੰਦਾ ਅਚਾਰ ਪਾਣੇ, ਅਚਾਰ ਪਾਣੇ ਇੱਥੋਂ ਦੇ। ਸਾਡੇ ਤੋਂ ਰੈਸਪੀ ਮੰਗੀ ਸੀਗੀ ਅਚਾਰ ਦੀ, ਦੱਸ ਨਹੀਂ ਹੋਈ। ਹੁਣ ਅਸੀਂ ਦੁਬਾਰਾ ਤੋਂ ਫੇਰ ਅਚਾਰ ਪਾਣਾ, ਫੇਰ ਰੈਸਪੀ ਦੱਸਾਂਗੇ ਅਚਾਰ। ਆ ਦੇਖੋ ਰੋਡ ਜੀ ਕਿੰਨਾ ਸਾਫ਼ ਆ।
ਪਰ ਇਹ ਜਿੰਨਾ ਰੋਡ ਸਾਫ਼ ਆ ਉਨੇ ਐਕਸੀਡੈਂਟ ਬਹੁਤ ਹੁੰਦੇ ਤੇ ਬਚਾਅ ਨਾਲ ਆਪਣੇ ਨਾਲ ਜਿਹੜਾ ਵੀ ਆਉਂਦਾ ਆਪਣੇ ਬਚਾਅ ਨਾਲ ਆਇਓ ਜਦ।
ਅਨੰਦਪੁਰ ਵਾਲਾ ਰੋਡ। ਹੁਣ ਅਸੀਂ ਚੱਲੇ ਆ ਜੀ ਘਰ ਨੂੰ। ਆਹ ਲੈ ਮੈਂ ਲੱਸੀ ਦੇ ਪੈਕੇਟ ਦੋ, ਕਿਉਂਕਿ ਅਸੀਂ ਲੱਸੀ ਲਾਜ਼ਮੀ ਪੀਂਦੇ ਪੀਂਦੇ ਆ। ਅਸੀਂ ਇੱਥੇ ਰੁਕੇ ਸੀਗੇ ਅਵਨੀ ਦੇ ਪਾਪਾ, ਅਨੰਦਪੁਰ ਵਾਲਾ ਰੋਡ ਆ ਨਾ, ਅਨੰਦਪੁਰ ਵਾਲਾ ਰੋਡ।
ਕੀ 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 ਚੀਜ਼ਾਂ ਪਾਉਂਦੇ ਇਹਦੇ ਵਿੱਚ?
ਹੈਂ?
ਕੀ ਕੀ ਚੀਜ਼ਾਂ ਪਾਉਂਦੇ?
ਬਦਾਮ, ਕਾਜੂ, ਮਗਜ, ਖਸਖਸ, ਹਾਂ, ਫੁੱਲ, ਇਲਾਇਚੀ।
ਹੂੰ, ਖਾਸ ਖਾਸ ਹੋਰ ਫੁੱਲ, ਇਲਾਇਚੀ।
ਹਾਂ, ਬਸ। ਬਾਕੀ ਆ ਬੋਰਡ ਤੇ ਸਾਰਾ ਲਿਖਿਆ ਵਾ।
ਤਿੰਨ ਤੋਂ ਪੰਜ, ਤਿੰਨ, ਅੱਠ ਚੀਜ਼ਾਂ ਪੈਂਦੀਆਂ ਨਾ, ਦਸ ਚੀਜ਼ਾਂ ਪਾਉਂਦੇ ਆ।
ਦਸ ਦਸ। ਜਵੈਣ, ਇਹ ਸੱਚ ਸੌਂਫ,
ਆਹ ਚੀਜ਼ ਤਿਆਰ ਹੁੰਦੀ ਹੈ।
ਕਾਲੀਆਂ ਮਿਰਚਾਂ।
ਥਕੇਵਾਂ ਭੁੱਲ ਜਾਂਦਾ ਇੰਨਾ ਬੰਦਾ ਪੀ ਕੇ।
ਆਹ ਬੋਰਡ ਲਿਖਿਆ, ਬੋਰਡ ਤੇ।
ਖਾਲਸ ਬਦਾਮਾਂ ਵਾਲੀ ਸ਼ਰਦਾਈ। ਕਿਸੇ ਨੇ ਜੇ ਆਪਣਾ ਛਕਣਾ ਹੋਵੇ ਤਾਂ ਆਪਣਾ ਗੜ੍ਹਸ਼ੰਕਰ ਤੋਂ ਪੋਜੇ ਵਾਲਾ ਅਨੰਦਪੁਰ ਸਾਹਿਬ ਵਾਲੇ ਰੋਡ ਤੇ ਗੋਗੋ ਸਕੂਲ ਦੇ ਕੋਲ ਬਾਬਾ ਜੀ ਹੈ, ਇਹ ਬਣਾ ਕੇ ਦਿੰਦੇ ਬਹੁਤ ਵਧੀਆ, ਤਾਜ਼ੀ ਨਾਲੇ।
ਗੋਗੋ ਸਕੂਲ ਦੇ ਕੋਲ।
ਅਸੀਂ ਪਹੁੰਚ ਗਏ ਜੀ ਖੁਰਦਾ,
ਜਾ ਕੇ ਗਿਆ ਬਣਾਣਾ
ਜਾ ਕੇ ਬਣਾਣੇ ਆਲੂ ਵਾਲੇ ਪਰਾਂਠੇ।
ਤੁਹਾਨੂੰ ਆਲੂ ਵਾਲੇ ਪਰੌਂਠਿਆਂ ਦੀ ਰੈਸਿਪੀ।
ਆ ਲਿਆ ਆਪਾਂ ਸਮਾਨ ਲਟਰਮ ਫਟਰਮ, ਆਬੂ ਵਾਸਤੇ ਲਿਆ ਮੈਂ ਲਟਰਮ ਫਟਰਮ। ਉਹ ਹੌਲੀ ਚਲਾ ਲਾ ਤਾਂ ਅੱਗ ਲੱਗੀ ਆ ਕੇ ਮੰਗ ਚਲਾਉਂਦਾ ਆ। ਆਓ ਜੀ, ਹਮ ਪਹੁੰਚ ਗਏ ਘਰ ਪੇ, ਘਰ ਪੇ, ਘਰ ਪੇ।
ਉਹ ਮੈਂ ਘਰੇ ਆ ਗਿਆ, ਮੈਂ ਘਰੇ ਆ ਗਿਆ, ਮੈਂ ਘਰੇ ਆ ਗਿਆ।
ਉਹ ਮੈਂ ਘਰੇ ਆ ਗਈ, ਉਹ ਮੈਂ ਘਰੇ ਆ ਗਈ, ਉਹ ਮੈਂ ਘਰ ਪੇ ਆ ਗਈ। ਲੈ ਚੱਲ, ਆ ਦੇਖੋ ਆ ਸ਼ਖਸ ਦੇਖਿਆ ਕਿਤੇ?
ਨਹੀਂ ਚੱਲ
ਇਹਦੇ ਵਿੱਚ ਪਾਈਆਂ ਲਾਲ ਮਿਰਚਾਂ ਤੇ ਨਮਕ। ਨਮਕ ਮੈਂ ਆਪਣੇ ਹਿਸਾਬ ਦੇ ਨਾਲ ਪਾਇਆ ਕਿਉਂਕਿ ਮਟੀਰੀਅਲ ਸੀਗੇ, ਛੇ ਕੁ ਆਲੂ ਸੀਗੇ, ਆਪਣੇ ਹਿਸਾਬ ਦੇ ਨਾਲ ਪਾਇਆ। ਇਹਦੇ 'ਚ ਪਾਇਆ ਗਰਮ ਮਸਾਲਾ। ਮੈਨੂੰ ਗਰਮੀ ਲੱਗਦੀ ਉਹਦੇ ਆ ਲਾ ਦੇ। ਹੁਣ ਤੇ ਲਾਈਟ ਪਾ ਲੂੰਗੀ।
ਵਾਹ।
ਓਕੇ। ਸ਼ਿਮਲਾ ਮਿਰਚ ਨਹੀਂ ਸੀ,
ਮੋਤੀ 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 ਮੋਤੀ।
ਸ਼ਿਮਲਾ ਮਿਰਚ ਨਹੀਂ ਸੀਗੀ, ਨਹੀਂ ਤਾਂ ਸ਼ਿਮਲਾ ਮਿਰਚ ਵੀ ਅਸੀਂ ਕੱਟ ਕੇ ਪਾਉਂਦੇ ਹੁੰਦੇ, ਉਹਨਾਂ ਬਹੁਤ ਟੇਸਟੀ, ਮਤਲਬ ਟੇਸਟ ਆ ਜਾਂਦਾ, ਇੱਕ ਜਾਇਕਾ ਆ ਜਾਂਦਾ ਸ਼ਿਮਲਾ ਮਿਰਚ ਦੇ ਨਾਲ।
ਮੈਂ ਕਿੱਦਾਂ ਲੈਣਾ
ਮਾਈਕ ਸੀਗਾ ਉਹਨਾਂ ਦਾ।
ਮਿਰਚੀ ਬੋਲਣਾ ਦਵਾਂ।
ਨਾ ਰਹਿਣ ਦੇ, ਪੋਲਾ ਪੋਲਾ ਹੱਥ ਫੇਰਨਾ ਬਸ। ਸੋਰੀ, ਇਹ ਪਰਾਂਠਾ ਥੋੜਾ ਜਿਹਾ ਕਹਿੰਦਾ ਮੈਂ ਸੈੱਟ ਨਹੀਂ ਆਣਾ
ਇੰਨੀ ਆਵਾਜ਼ ਨੀ ਤੇਰੀ ਸੁਣਨੀ, ਇੰਨੀ ਕੁ ਆਵਾਜ਼ ਨਹੀਂ ਤੇਰੀ ਸੁਣਨੀ।
ਐਦਾਂ ਹੈ। ਕੈਮਰਾਮੈਨ ਕਹਿ ਰਿਹਾ ਉੱਚੀ ਬੋਲੋ, ਉੱਚੀ ਬੋਲੋ, ਉੱਚੀ ਆਵਾਜ਼ ਨਹੀਂ ਨਿਕਲਦੀ ਪਈ, ਗਰਮੀ ਬਹੁਤ ਜ਼ਿਆਦਾ ਹੀ ਆ।
ਫਿਰ ਮੈਂ ਕਿ ਦਿੰਦਾ ਤੈਨੂੰ, ਉਹ ਲਾ ਲੈ।
ਦੱਸਿਓ ਕਿੱਥੇ ਕਿੱਥੇ ਤੁਹਾਡੇ ਮੀਂਹ ਪਿਆ ਆ। ਬਸ ਏਦਾਂ ਬੇਲੀ ਜਾਓ ਪੋਲੇ ਪੋਲੇ ਹੱਥਾਂ ਨਾਲ। ਮੈਂ ਤਾਂ ਕਿਤੇ ਢਾਬੇ ਢੁੱਬੇ ਚ ਨਹੀਂ ਲੱਗੀ, ਨਹੀਂ ਮੇਰਾ ਢਾਬਾ ਇੰਨਾ ਚੱਲਣਾ ਜਿਹੜਾ ਨਾ ਪੁੱਛੋ। ਹੈ ਨਾ ਅਵਨੀਤ ਦੇ ਪਾਪਾ?
ਬਿਲਕੁਲ।
ਕਰਾਂਗੇ ਢਾਬੇ ਦਾ ਵੀ ਟਰਾਈ। ਅਜੇ ਨਹੀਂ, ਅਜੇ ਆਪ ਗਰੀਬੀ ਪਈ ਹੋਊ ਆ। ਰੱਖੋ।
ਗਰਮੀ ਬਹੁਤ ਜ਼ਿਆਦਾ ਹੀ ਆ। ਮੈਂ ਇੱਥੋਂ ਪਿਆ ਆਪਣੀ ਤੇ ਪਾਪਾ ਡਿਸਟਰਬਿੰਗ ਹੋਣਾ, ਮੈਂ ਉਹ ਏਦਾਂ ਹੀ ਵੇਲਣੀ ਹੈ, ਮੈਂ ਡਿਸਟਰਬਿੰਗ ਨਹੀਂ ਹੋਣਾ। ਲਾਈ ਦੇ, ਮੈਂ ਉੱਚੀ ਬੋਲ ਲੈਣਾ, ਰਹਿਣ ਦੇ, ਮੈਂ ਲਾਈ ਦੇ।
ਬਸ ਇੱਥੇ ਸਹੀ ਆ।
ਮੈਂ ਕਹਦੀ ਆ ਪਿੱਛੇ ਮੇਰੀ ਧੌਣ ਚ ਲੱਗਾ ਆ ਮੈਂ ਦੂਆ ਬੋਲ ਮੇਰਾ ਮੂੰਹ।
ਹੂੰ ਹਾਂ,
ਬਸ ਏਦਾਂ ਦਾ ਘੇ ਲਾਈ ਜਾਣਾ, ਇੱਕ ਚਮਚ ਸਿੱਟੋ, ਏਦਾਂ ਦਾ ਘੁਮਾਓ, ਚਲੋ ਬਸ that's it. ਪਲਟੋ ਏਦਾਂ, ਚਲੋ ਅੰਮ੍ਰਿਤਸਰੀ ਪਰਾਂਠੇ ਆਲੂ ਵਾਲੇ ਤਿਆਰ। ਪਤਾ ਨਹੀਂ ਅੰਮ੍ਰਿਤਸਰੀ ਆ ਕਹਦੇ, ਅੰਮ੍ਰਿਤਸਰੀ ਨਹੀਂ ਹੈਗੇ।
ਵਿੱਚ ਦੱਸਤਾ ਦੇ ਕਿਆ ਕਿਆ ਪਾਇਆ
ਹਾਂ, ਕਿੰਨੀ ਵਾਰੀ ਦੱਸੀ ਜਾਵਾਂ।
ਉਹਦੇ ਪੇਸਟ ਦੇ।
ਪਿਆਜ਼ ਪਾਇਆ ਮੈਂ ਕੱਟ ਕੇ, ਫਿਰ ਮੈਂ ਆਲੂ ਜਿਹੜੇ ਹੁੰਦੇ, ਆਲੂ ਤਾਂ ਮੇਨ ਹੈਗਾ ਹੀ ਇੰਗਰੀਡੀਅੰਟ ਆਪਣਾ, ਤੇ ਵਿੱਚ ਮੈਂ ਪਾਏ ਆ ਨਮਕ ਪਾਏ ਆ, ਮਸਾਲਾ ਪਾਏ ਆ, ਲਾਲ ਮਿਰਚਾਂ ਪਾਈਆਂ ਆ, ਫਿਰ ਮੈਂ ਪਾਏ ਆ, ਹੋਰ ਕੀ ਪਾਏ ਆ? ਹੋਰ ਅਸੀਂ ਦੂਆ ਨਹੀਂ ਪਾਇਆ ਹੈਗਾ ਵਿੱਚ, ਸ਼ਿਮਲਾ ਮਿਰਚ ਪਾਉਂਦੇ ਨਾ, ਉਹਨਾਂ ਬਹੁਤ ਟੇਸਟੀ ਬਣਦੇ। ਸ਼ਿਮਲਾ ਮਿਰਚ ਹੈ ਨਹੀਂ ਸੀਗੀ ਤਾਂ ਕਰਕੇ ਅਸੀਂ ਪਾਈ ਨਹੀਂ, ਤੇ ਸ਼ਿਮਲਾ ਮਿਰਚ ਪਾ ਕੇ ਦੇਖਿਓ, ਸਾਡੇ ਕੋਲ ਹੈ ਨਹੀਂ ਸੀਗੀ, ਭਾਈ ਵੀ ਨਹੀਂ ਆਇਆ। ਜੇ ਭਾਈ ਆਂਦਾ ਫਿਰ ਸ਼ਿਮਲਾ ਮਿਰਚ ਪਾ ਲੈਣੀ ਸੀ, ਭਾਈ ਨਹੀਂ ਆਇਆ, ਹੁਣ ਕਿਆ ਕਰੀਏ। ਐਦਾਂ ਕਰੋ, ਐਦਾਂ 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 ਕਰੋ ਇਹਨੂੰ। ਆਹ ਦੇਖੋ, ਐਦਾਂ ਦੀ ਬਣਨੀ ਚਾਹੀਦੀ ਆ। ਠੀਕ ਹੈ ਜੀ।
ਇੱਥੇ ਨੂੰ ਕਰਕੇ ਦਿਖਾ ਲੈ ਯਾਰ, ਇੱਥੇ ਨੂੰ, ਇੱਥੇ ਨੂੰ, ਇੱਥੇ ਨੂੰ।
ਮੇਰਾ ਕੈਮਰਾਮੈਨ ਮੈਨੂੰ ਸੁਜੈਸਟ ਕਰ ਰਿਹਾ ਕਿੱਦਾਂ ਕਿੱਦਾਂ ਕਰੋ, ਕਿੱਦਾਂ ਕਿੱਦਾਂ ਨਾ ਕਰੋ। ਇੱਕ ਗਰਮੀ ਬਹੁਤ ਜ਼ਿਆਦਾ ਹੀ ਆ ਰਹੀ ਆ। ਇਹ ਹੈਗੇ ਅਮਨ ਦੇ ਸਪੈਸ਼ਲ ਪਰਾਂਠੇ, ਹੈ ਨਾ ਵੀ ਅਵਨੀਤ ਦੇ ਪਾਪਾ?
ਬਿਲਕੁਲ।
ਤੁਸੀਂ ਵੀ ਆ ਜਾਓ ਸਾਰੇ, ਤੁਹਾਡੇ ਲਈ ਬਣ ਰਹੇ ਆ, ਜਿਹਨੇ ਜਿਹਨੇ ਖਾਣੇ ਆ। ਏਦਾਂ ਬਸ ਇੱਕ ਚਮਚ ਪਾਣਾ, ਬਹੁਤਾ ਨਹੀਂ ਪਾਣਾ, ਇੱਕ ਚਮਚ ਤੋਂ ਵੀ ਹਾਫ ਟੀ ਸਪੂਨ ਪਾਣਾ ਘੇ ਦਾ ਤੁਸੀਂ। ਚਲੋ ਬਸ ਪਲਟੋ ਪਲਟੀ, ਮਿੰਟੋ ਮਿੰਟ ਹੀ ਕੰਮ ਮੁਕਾਓ। ਇੰਨਾ ਕੁ ਮਟੀਰੀਅਲ ਪਾਣਾ ਜੀ, ਇੰਨਾ ਕੁ ਸਿਰਫ। ਕਈ ਵਿੱਚ ਹਲਦੀ ਵੀ ਪਾਉਂਦੇ ਆ, ਮੈਂ ਹਲਦੀ ਅਵੋਇਡ ਕਰਦੀ ਹਾਂ ਕਿਉਂਕਿ ਮੈਂ ਹਲਦੀ ਵਾਲੇ ਨਹੀਂ ਪਸੰਦ ਕਰਦੀ, ਮੈਂ ਹਲਦੀ ਨਹੀਂ ਪਾਉਂਦੀ ਕਿਉਂਕਿ I don't like. ਨਹੀਂ ਮਤਲਬ ਉੱਦਾਂ ਤਾਂ ਹਲਦੀ ਪਸੰਦ ਆ, ਪਰ ਮੈਂ ਇੱਦਾਂ ਨਹੀਂ, ਪਰਾਂਠਿਆਂ 'ਚ ਨਹੀਂ ਪਸੰਦ ਹੈਗੀ।
ਸਿਰਫ ਇੰਨਾ ਕੁ ਪੇੜਾ ਲੈਣਾ, ਇਹਨੂੰ ਏਦਾਂ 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 ਗੋਲ ਗੋਲ ਘੁਮਾ ਲੈਣਾ। ਆ ਦੇਖੋ ਜੀ ਪੇੜਾ। ਹੁਣ ਬਸ ਥੋੜਾ ਕੁ ਟਾਈਮ ਹੋਰ ਦੋ ਮੈਨੂੰ, ਫਿਰ ਤੁਹਾਡੇ ਲਈ ਰੈਸਪੀਆਂ ਲੈ ਕੇ ਆਇਆ ਕਰਨੀ ਆ ਜਿੱਦਾਂ ਮੈਂ ਵਧੀਆ ਵਧੀਆ, ਜਿੱਦਾਂ ਸੈਂਡਵਿਚ ਬਣਾਉਣੇ ਹੋਏ, ਦਹੀਂ ਭੱਲੇ ਬਣਾਉਣੇ ਹੋਏ, ਛੋਲੇ ਕੁਲਚੇ ਬਣਾਉਣੇ ਹੋਏ, ਇਹਨਾਂ ਦੀਆਂ ਰੈਸਪੀਆਂ। ਇਹ ਅਜੇ ਹੋ ਰਿਹਾ, ਇਹਨੂੰ ਰਹਿਣ ਦਿਓ ਏਦਾਂ ਹੀ। ਇਹਨੂੰ ਚੱਕੋ। ਗਰਮੀ ਬਹੁਤ ਜ਼ਿਆਦਾ ਆ, ਕੀ ਕਰੀਏ। ਕਿਹੜੇ ਕਿਹੜੇ ਤੁਹਾਡੇ ਇਲਾਕੇ 'ਚ ਮੀਂਹ ਪਿਆ ਸਾਨੂੰ ਦੱਸਿਓ। ਕਿੱਥੇ ਕਿੱਥੇ ਮੀਂਹ ਪੈ ਚੁੱਕਿਆ ਆ, ਜਿੱਥੇ ਪੇ ਠੰਡਾ ਇਲਾਕਾ ਤੁਹਾਡਾ ਹੋ ਗਿਆ ਆ। ਸਾਡੇ ਤਾਂ ਇੱਥੇ ਮੀਂਹ ਦਾ ਕੋਈ ਅਤਾ ਪਤਾ ਨਹੀਂ, ਧੁੱਪ ਇੰਨੀ ਨਿਕਲੀ ਆ ਕਹਿਰ ਦੀ ਜਿਹੜੀ ਨਾ ਪੁੱਛੋ। ਠੰਡਾ ਸੀਗਾ ਉਹ ਤਾਂ ਵਿੱਚ ਵਿੱਚ ਮੌਸਮ ਵਿੱਚ ਵਿੱਚ ਗਰਮ ਹੋਈ ਜਾਂਦਾ। ਹੋ ਹੋ ਪੇੜਾ ਤੁਸੀਂ ਛੋਟਾ ਲੈਣਾ ਜਾਂ ਮਟੀਰੀਅਲ ਤੁਸੀਂ ਜ਼ਿਆਦਾ ਭਰਨਾ ਆ, ਇੰਨਾ ਵੀ ਜ਼ਿਆਦਾ ਨਾ ਭਰ ਦਿਓ ਕਿ ਪਰੌਂਠੇ ਉੱਬਲ ਉੱਬਲ ਕੇ ਬਾਹਰ ਆਉਣ ਤੁਹਾਡਾ ਮਟੀਰੀਅਲ। ਤੇ ਮਤਲਬ ਆਪਣੇ ਅਕੋਰਡਿੰਗ ਹਿਸਾਬ ਦੇ ਨਾਲ ਹੀ ਹੈ। ਮੇਰੇ ਤਾਂ ਪਰੌਂਠਾ ਖੁੱਲ ਗਿਆ। ਬਸ ਏਦਾਂ ਦਾ ਕਰੀ ਜਾਓ।
ਪਾਣੀ ਪੀਣਾ ਵਾ?
ਪੀਣਾ ਆ ਜੇ ਪਿਲਾ ਦੂੰਗਾ ਤਾਂ ਰੱਬ ਤੇਰਾ ਭਲਾ ਕਰੇ।
ਲੈ
ਹੁਣ ਠਹਿਰ ਲਾ, ਮੈਂ ਦੋ ਮਿੰਟ ਖੜ ਲਾ, ਮੈਂ ਬਿਜ਼ੀ ਹਾਂ। ਕੋਈ ਵੀ ਕੰਡਾ ਖਾਲੀ ਨਹੀਂ ਰਹਿਣਾ ਚਾਹੀਦਾ ਘੇ ਤੋਂ ਬਿਨਾਂ। ਬਸ ਏਦਾਂ ਲਓ, ਉਹਦੇ ਵਿੱਚ ਕੁਛ ਹੈਗਾ,
ਛਬੀਲਾਂ ਜਾਂਦੀਆਂ ਥਾਂ ਥਾਂ।
ਏਦਾਂ ਘੁਮਾਓ, ਏਦਾਂ ਲਾ ਦੋ। ਚਲੋ
ਕਿਰ
ਅਵਨੀ ਅਵਨੀ ਦੀ ਬੋਟਲ ਆ।
ਕਿਰਪਾ ਕਰਕੇ ਵੀਡੀਓ ਨੂੰ ਪੂਰਾ ਦੇਖਿਆ ਕਰੋ।
ਵਿੱਚ ਜੇ ਕਿਸੇ ਨੂੰ ਪਿਆਸ ਲੱਗੇ ਤਾਂ ਪਾਣੀ ਵੀ ਪੀ ਲੈਣਾ ਚਾਹੀਦਾ। ਚਕਲਾ ਨਹੀਂ ਵੇਲਣਾ, ਸੋਰੀ। ਕਾਹਤੇ
ਚਾਟ ਮਿਲਦੀ ਤੁਹਾਨੂੰ ਬਾਅਦ ਚੋਂ, ਬੈਟਰੀ ਹੋ ਗਈ ਡਾਊਨ ਫੋਨ ਦੀ।
ਫੋਨ ਚਾਰਜਿੰਗ ਤੇ ਲੱਗੇ ਲਾਉਣ। ਚੱਲੇ ਆ ਦੂਆ ਲੈਣ, ਪੱਠੇ ਲੈਣ।
ਭਰ ਕੇ ਰੱਖ ਦਿੱਤਾ ਇਹ ਡੱਬੇ ਬੂੜੀਆਂ ਦੇ।
ਪੂਆ ਚੜਾਈਓ ਅਸੀਂ ਉੱਪਰ ਸਟੇਜ ਤੇ, ਤੇ ਸਿਰ ਭਰ ਜਾਣਾ। ਇੱਧਰ ਨੂੰ ਆ ਜਾ ਵੀ। ਹਾਏ ਮਾਲਕਾ, ਸਾਹ ਨਹੀਂ ਆਉਂਦਾ, ਕਾਹਦੀ ਤੇਰੀ ਅੰਤ ਦੀ ਗਰਮੀ ਪੈਂਦੀ ਆ। ਹੇ ਰੱਬਾ, ਕੁਛ ਦੇ ਸਾਨੂੰ ਪੱਖਾ ਪੁੱਖਾ।
ਆ ਦੇਖ ਪੱਲੀ ਇੱਧਰ ਨੂੰ ਖਿੱਚ ਲਈ, ਥੱਲੇ ਤੂੜੀ ਭਰ ਦੇ ਮੈਨੂੰ ਸਾਰੇ।
ਹੇ ਰੱਬਾ, ਮੈਨੂੰ ਉੱਥੇ ਲਾ ਦੇ।
ਪੱਲੀਆਂ ਬਹੁਤ ਹਲਕੀਆਂ ਆ। ਚਲੋ ਉਹ ਹੋ ਗਿਆ ਵਿਹਲਾ।
ਹੇ ਬਾਬਾ ਜੀ, ਮੈਨੂੰ ਉੱਥੇ ਲਾ ਦੇ। ਹਮ, ਉੱਥੇ ਮੈਂ ਪਹਿਲਾਂ ਖੇਡਦਾ ਹੁੰਦਾ ਸੀ।
ਓਹੋ, ਆ ਪਹਿਚਾਣਿਆ ਬੰਦਾ। ਉਹ ਦੇਖੀ ਕਿਤੇ ਜਨਾਨੀ।
ਇੱਥੇ ਕਿਆ ਹੈ? ਇਹ ਦਾਣੇ ਇੱਥੇ ਕਾਹਨੂੰ ਰੱਖੇ ਹੋ? ਤਾਂ ਰਹਿਣਾ ਉਹਨਾਂ ਨੇ ਰੱਖਣੇ ਆ।
ਆਹੋ, ਬੈਠ,
ਆਹੋ।
ਫੜ ਕੇ ਬੈਠ ਵੀ ਅਵਨੀ ਤੇ ਪਾਪਾ।
ਕਿਉਂ ਤੁਹਾਡੀ ਕੀ ਦੀ?
ਮਤਲਬ ਆਪਣੀ ਫੈਮਿਲੀ ਦੀ।
ਨਹੀਂ ਜੱਸੀ।
My name is, short name is my Jassi. Nick name ਜਿਹਨੂੰ ਕਹਿੰਦੇ ਹੁੰਦੇ ਆ। ਮੇਰਾ ਨੇਮ ਹੈਗਾ ਜੱਸੀ। ਹੁਣ ਅਸੀਂ ਚੱਲੇ ਹਾਂ, ਪਾਣੀ ਦੀ ਬੋਟਲ ਲੈ ਲਈ ਆਪਾਂ ਨਾਲ, ਕਿਉਂਕਿ ਪਿਆਸ ਬਹੁਤ ਜ਼ਿਆਦਾ ਲੱਗਦੀ ਆ।
ਤਾਂ ਮੈਂ ਕੀ ਭਗਤ ਹੁੰਦਾ।
ਮਿਲਦੇ ਤੁਹਾਨੂੰ ਹੋਈ ਚੰਗਾ। ਅਰੇ ਮੈਨੂੰ ਟੋਏ ਦੇ ਵਿੱਚ ਵਾੜ ਦਿੱਤਾ। ਉੱਥੇ ਕੋ ਡੋਂਗਾ ਸੀਗਾ, ਮਤਲਬ ਉਹ ਟਰਾਲੀ ਟਰੈਕਟਰ ਸੀਗਾ ਪਿੱਛੇ।
ਠੀਕ ਆ, ਲੱਗੇ ਸੀਗੇ ਟੋਏ ਦੇ ਵਿੱਚ।
ਓਏ, ਮੈਨੂੰ ਬਹੁਤ ਡਰ ਲੱਗਦਾ ਏਦਾਂ।
ਬੜਾ ਕੁਛ
ਮੋਹਰੇ ਸਾਫ਼ ਹੀ ਆ ਨਾ ਜਗ੍ਹਾ। ਆ ਲੈ ਫੜ, ਵੀਡੀਓ ਬਣਾ।
ਤੂੰ ਬਣਾਦਾ, ਮੈਂ ਤਾਂ ਰੇੜਾ ਹੱਕਦਾ।
ਇੱਕ ਹੱਥ ਤਾਂ ਵਿਹਲਾ ਹੀ ਆ ਤੇਰਾ। ਆਹ ਦੇਖੋ ਜੀ, ਆਹ ਜੰਗਲ ਏਰੀਆ ਚੱਲੇ ਆ ਅਸੀਂ।
ਖੁੱਲੇ ਵੀਡੀਓ ਇਹ ਹਿਲਾ ਨਾ ਫੋਨ,
ਹੈਂ,
ਉੱਥੇ ਬੱਲੂ ਔਰ ਬਗੀਰਾ ਦੇਖਣਾ ਸੀ।
ਹਿਲਾ ਨਾ ਫੋਨ ਨੂੰ।
ਬੱਲੂ ਔਰ ਬਗੀਰਾ। ਅਵਨੀਤ ਕਹਿੰਦੀ ਇੱਥੇ ਦੇਖਣਾ ਜਿਹੜਾ ਮੋਗਲੀ 'ਚ ਹੁੰਦਾ।
ਆ ਤੂੰ ਆ ਸਾਨੂੰ ਅੱਜ ਆਲੂ ਬਣਾ ਕੇ ਪਰੌਂਠੇ ਦਿਖਾਲਤੇ
ਉਹ ਬੈਠੀ ਲੇਜ਼ ਲੈ ਕੇ ਬੈਠੀ ਆਬੂ।
ਐਵੇਂ ਨੇ।
ਹਾਂ,
ਉਹ ਸਾਨੂੰ ਆਲੂ ਦੇ ਪਰੌਂਠੇ ਦਿਖਾਲਤੇ ਅੱਜ ਪਰੌਂਠੇ।
ਅੱਜ ਅਵਨੀਤ ਦੇ ਪਾਪਾ ਕਹਿੰਦੇ ਤੁਹਾਨੂੰ ਆਲੂਆਂ ਵਾਲੇ ਪਰੌਂਠੇ ਦਿਖਾਲ ਤੇ। ਹਾਂ, ਹੋਰ ਬੜੇ ਬਹੁਤ ਟੇਸਟੀ ਸੀਗੇ, ਦਹੀਂ ਦੇ ਨਾਲ ਨਾਲ ਲੱਸੀ ਨਾਲ ਮੱਖਣ, ਬਹੁਤ ਟੇਸਟੀ ਬਣੇ ਸੀ।
ਤੂੰ ਜੇ ਤੁਹਾਨੂੰ ਕੋਈ ਹੋਰ ਚੀਜ਼ ਦੀ ਏਦਾਂ ਵੀ ਦਿਖਾ ਲੈਣੇ ਤੇ ਮੱਖਣ ਨਾ ਉਹਨੇ ਪਲੇਟ ਤੇ।
ਆਹੋ, ਅਸੀਂ ਟੱਪ ਕੇ ਆਰਾਮ ਦੇ ਨਾਲ ਬਹਿ ਗਏ, ਦੱਸਿਆ ਹੀ ਨਹੀਂ ਭਈ ਆ ਜਾਓ ਖਾ ਲਓ ਤੁਸੀਂ ਵੀ।
ਹਜੇ ਅਸੀਂ ਨਵੇਂ ਨਵੇਂ ਜੂਸ
ਅਜੇ ਨਵੇਂ ਨਵੇਂ ਹੋਏ ਆ ਨਾ, ਮਤਲਬ ਥੋੜਾ ਕੁ ਟਾਈਮ ਹੋਇਆ, ਹੌਲੀ ਹੌਲੀ ਤੁਹਾਡੇ ਨਾਲ ਖੁੱਲਾਂਗੇ ਅਸੀਂ, ਹਨਾ ਅਵਨੀਤ ਦੇ ਪਾਪਾ?
ਚੱਲ ਬਿਲਕੁਲ।
ਹੌਲੀ ਹੌਲੀ ਬੰਦੇ ਨੂੰ ਬਹੁਤ ਸਕਸੈਸ ਹੋਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ। ਉਹ ਕੇਲੇ ਲੱਗੇ ਅਵਨੀਤ ਦੇ ਪਾਪਾ, ਆਹ ਦੇਖੋ ਜੀ, ਉਹ ਤੇ ਕੇਲੇ ਲੱਗੇ ਹੋ।
ਆ ਵਾਹ।
ਇੱਕ ਵਾਰੀ ਅਵਨੀਤ ਦੇ ਪਾਪਾ ਕੇਲੇ ਤੋੜ ਕੇ ਲਿਆਇਆ ਸੀਗਾ, ਅੱਧੇ ਕੱਚੇ ਸੀਗੇ ਉਹ ਕੇਲੇ। ਕਦੀ ਉਹਨੂੰ ਤੂੜੀ ਚ ਰੱਖ, ਕਦੀ ਕੁਛ ਕਰ, ਕਦੀ ਕੁਛ ਕਰ, ਪੱਕੇ ਨੀ, ਗਲ ਕੇ ਸੜ ਕੇ ਨਿਕਲੇ, ਸਗੋਂ ਸਿੱਟਣੇ ਪਏ ਫੇ
ਹਾਂ,
ਪੇੜ ਤੇ ਰੱਖ
ਹਨਾ। ਕਿੰਨੇ ਹੀ ਸੀਗੇ, ਪੱਟ ਕੇ ਲਿਆ ਅੱਧੇ, ਘੱਟ ਤੋਂ ਘੱਟ ਹੋਣੀਆਂ ਚਾਰ ਪੰਜ ਦਰਜਣਾ ਹੋਣੀਆਂ ਹਨਾ,
ਆ ਮਿੱਟੀ ਤੇ ਬਾਣੇ ਸੀਗੇ।
ਵੱਧ ਦੀਆਂ।
ਮਿੱਟੀ ਮੰਮਾ,
ਉੱਤੇ ਵੀ ਵੱਧ ਸੀਗੀਆਂ। ਹਾਂ
ਮੈਂ ਕਹਿੰਦਾ ਨੌ ਦਸ ਦਰਜਨਾਂ ਦੀਆਂ।
ਮਿੱਟੀ ਦੇ ਵਿੱਚ ਦੱਬ ਕੇ।
ਹਾਂ, ਆ ਤਾਂ ਭੂਆ ਨੇ ਸੱਚ ਬੁਲਾ, ਇਹ ਭੂਆ ਬੁਲਾ।
ਕਿਆ?
ਹੈਲੋ ਹਾਏ ਲੈ ਕੀ ਕਰ।
ਲੈ। ਮੈਂ ਨਹੀਂ, ਮੈਂ ਪੱਠੇ ਵੱਢਣ ਚੱਲੀ ਆਂ।
ਤੂੰ ਹੈਲੋ ਹਾਏ ਕਰ। ਇਹ ਤੂੰ ਬੁਲਾ ਤਾਂ ਲੈ, ਦੱਸ ਤੈਨੂੰ ਦੇਖਦੇ ਫੈਮਿਲੀ।
ਮੈਂ ਨਹੀਂ ਕਹਿੰਦੀ ਮੈਂ ਨਹੀਂ, ਮੈਂ ਤਾਂ ਪੱਠੇ ਵੱਢਣ ਚੱਲੀ।
ਕਹਿੰਦੀ ਮੈਂ ਪੱਠੇ ਵੱਢਣ ਚੱਲੀ ਆ, ਤੁਹਾਨੂੰ ਰਿਵਿਊ ਦੇਤਾ ਹੈ, ਕਹਿੰਦੀ ਪੱਠੇ ਵੱਢਣ ਚੱਲੀ।
ਇੱਕ ਪਤਾ ਭੂਆ
ਹੋਰ ਕਿਆ?
ਰਿਵਿਊ ਨਹੀਂ, ਹਿੰਟ ਦੇਤਾ ਇਹਨੇ।
ਦੀ ਭੂ- ਭੂਆ ਦੀ ਵੀਡੀਓ ਇੱਕ ਦਿਨ ਨਾ ਗਾਣੇ ਪਰ ਪਾਤੀ ਸੀਗੀ।
ਹੈਲੋ।
ਹੂੰ।
ਗਾਣੇ ਪਰ ਪਾ ਦੇਣੀ ਹੁਣ, ਦੇਖੀਏ ਡਾਂਸ ਕਰਾਉਣੀ ਹੈ ਇਹਨੂੰ, ਡਾਂਸ ਕਰਾਉਣਾ।
ਤੂੰ ਆ ਕੇ ਚੱਕਿਆ ਵਾ।
ਲੈ ਦੋ ਆ ਪਾਪਾ, ਇੱਧਰ ਨੂੰ ਚੱਲਾਂਗੇ ਬਾਅਦ ਚ।
ਤੂੰ ਖਾ ਖਾਣਾ ਆਬੂ ਘੱਟ ਕਰ ਦੇ, ਰੋਟੀ ਖਾਇਆ ਕਰ। ਮੈਂ ਤੈਨੂੰ ਦੇ- ਦੇ- ਦੇਖੀ ਜਾਂਦਾ ਤੈਨੂੰ।
ਇਹ ਕੁੜੀ ਜੀ ਰੋਟੀ ਬਹੁਤ ਘੱਟ ਖਾਂਦੀ। ਦੱਸਿਓ ਕਿਹਦੇ ਕਿਹਦੇ ਨਿਆਣੇ ਘੱਟ ਖਾਂਦੇ ਰੋਟੀ, ਆਪਾਂ ਕਮੈਂਟਾਂ 'ਚ ਦੱਸਿਓ। ਰੋਟੀ ਬਹੁਤ ਘੱਟ ਖਾਂਦੀ ਆ, ਦੁਕਾਨਾਂ ਦੀਆਂ ਚੀਜ਼ਾਂ ਖਾਂਦੀ ਜ਼ਿਆਦਾ।
ਬਸ।
ਇਹ ਵੀ ਹੁਣ ਮਤਲਬ ਕਿ ਇਹਨੂੰ ਥੋੜਾ ਘਟਾਏ ਆ ਅਸੀਂ, ਮਤਲਬ ਰੋਟੀ ਹੁਣ ਇਹਨੂੰ ਖਲਾਈ ਦੀ ਆ। ਇੱਥੇ ਦੇਖਿਓ ਟੋਇਆ ਪੈਂਦਾ ਨਹੀਂ, ਬਚ ਗਈ।
ਓਏ
ਇੱਕ ਉਹ ਉੱਥੇ ਕੋਣਾ ਹਾਏ ਮੋਰੇ ਹਜੇ, ਇੱਕ ਉੱਥੇ ਡਰ ਲੱਗਦਾ। ਓ ਓ ਓ ਓਏ ਕਹਿੰਦੇ ਕੱਲ ਮੀਂਹ ਦੱਸਿਆ ਆ, ਪਤਾ ਨਹੀਂ ਪੈਣਾ ਕਿ ਨਹੀਂ ਪੈਣਾ।
ਟੋਏ।
ਇਹ ਰੱਬਾ ਮੀਂਹ ਪਵਾ ਦੇਵੇ।
ਰੱਬਾ ਮੀਂਹ ਪਾ ਦੇ ਇੱਕ ਵਾਰੀ ਨਾ, ਐਨ ਸ਼ਿਮਲਾ ਆ ਜਾਵੇ ਬਸ।
ਉਹ ਜਿਹਨੇ ਜਿਹਨੇ ਗੁੱਡੀਆਂ ਫੂਕੀਆਂ ਨਾ, ਉਹ ਉਹਨਾਂ ਦੇ ਏਰੀਆ ਦੇ ਵਿੱਚ ਮੀਂਹ ਪੈ ਗਿਆ ਵਾ।
ਇਹ ਇਹ ਬੈਨਾਂ ਖੜੀਆਂ, ਉਹ ਨੇ ਬੈਨਾਂ
ਉਹ ਦੇਖੋ ਜੀ, ਜਿਹਨੇ ਜਿਹਨਾਂ ਨਹੀਂ ਪਤਾ, ਉਹ ਦੇਖੋ
ਲੈ,
ਬੈਨਾਂ
ਬੈਨਾਂ ਖੜੀਆਂ ਦਿਸਣੀਆਂ ਨਹੀਂ ਤੁਹਾਨੂੰ,
ਦਿਖਣੀ ਨਹੀਂ ਇਹਨਾਂ ਨੂੰ ਫੋਨ 'ਚ। ਨਹੀਂ,
ਉਹ ਮੈਂ ਤਾਂ ਦੇਖਦੀ ਆ ਪਹਿਲਾਂ।
ਦਿਸਣੀਆਂ ਫੋਨ ਚ।
ਤਿੰਨ
ਫੋਨ 'ਚ ਤਾਂ ਦੇਖਦੀਆਂ ਜੇ ਮਤਲਬ ਬੂਟੇ ਨਾ ਹੁੰਦੇ।
ਓ ਵਾਹ।
ਆਹੋ ਇਹ ਵੀ ਗੱਲ ਆ। ਉਹ ਉੱਥੋਂ ਨੀ ਕਲੀਨ ਦਿਸੂਗਾ। ਉਹ ਦੇਖਦੀਆਂ ਅਵਨੀ ਤੇ ਪਾਪਾ ਸਾਡੇ ਵੱਲ ਖੜੀਆਂ।
ਮੰਮਾ,
ਉਹ ਖੜੀਆਂ
ਹਮ, ਉਹ ਵੇਖ ਆਹ ਕੰਨ ਦੇ ਕਿੱਦਾਂ ਲਾਣੀ ਆ।
ਹਾਂ ਉਹ ਖੜੀਆਂ।
ਵਿਚਾਰੀਆਂ ਢਿੱਡ ਭਰ।
ਮਤਲਬ ਕਈਆਂ ਨੂੰ ਇੰਨਾ ਪਤਾ ਹੀ ਨਹੀਂ। ਮੈਂ ਜੋ ਸ਼ੁਰੂ ਸ਼ੁਰੂ ਚ ਇੱਥੇ ਆਈ ਸੀ, ਮੈਨੂੰ ਨਹੀਂ ਸੀਗਾ ਪਤਾ ਕੀ ਹੈ ਨਾ ਇਹ ਕੀ ਚੀਜ਼ ਆ।
ਮੰਮਾ, ਮੰਮਾ, ਮੰਮਾ,
ਫਿਰ ਹੌਲੀ ਹੌਲੀ ਪਤਾ ਲੱਗਾ ਕਿ ਇਹ ਮਤਲਬ ਬੈਨਾਂ ਕਹਿੰਦੇ ਇਹਨਾਂ ਨੂੰ। ਹੈ ਇਹ ਅਵਨੀ ਤੇ ਭਾਵੇਂ ਹਿਰਨਾਂ ਦੀ, ਇਹ ਜੋ ਦੂਏ ਚੋਂ ਆ, ਕਾਸਟ ਚੋਂ,
ਹਾਂ, ਉਹਨਾਂ ਦੀ ਨਸਲ ਚੋਂ ਆਏ।
ਮੰਮਾ,
ਇਹ ਹਿਰਨਾਂ ਦੀ ਕਾਸਟ ਚੋਂ ਹੈ ਇਹ।
ਸਰੀਰ ਸਾਰਾ ਉਦਾਂ ਦਾ ਹੀ ਹੈ ਹੈ ਸਿਰਫ ਸਿੰਗ ਨਹੀਂ ਹੈ।
ਮਤਲਬ ਇਹਨਾਂ ਦੇ ਸਿੰਗ ਨਹੀਂ ਹੈਗੇ, ਸਿੰਗ ਨਹੀਂ ਹੈਗੇ। ਉਹ ਅੱਜ ਦੀਦੀਆਂ ਹੁਣ ਕਿਸੇ ਨੇ ਤਾਂ ਦੱਸਿਓ,
ਇੱਕ ਕਾਲੇ ਰੰਗ ਦੇ, ਉਹਨਾਂ ਨੀਲੇ ਕਹਿੰਦੇ ਆ।
ਉਹ
ਮੈਨੂੰ ਨਹੀਂ ਪਤਾ, ਪਹਿਲੀ ਵਾਰੀ ਇਹ ਚੀਜ਼ ਦੇਖੀ।
ਮੰਮਾ, ਇਹ ਇੱਕ ਕੰਗਾਰੂ ਹੋਣਾ ਆ।
ਹਾਂਜੀ
ਲੈ, ਕੰਗਾਰੂ ਜੱਟ ਸੱਤ ਸਮੁੰਦਰਾਂ ਪਾਰ ਆਸਟ੍ਰੇਲੀਆ ਚ ਜਾ,
ਕੰਗਾਰੂ ਨਹੀਂ ਹੈ, ਕੰਗਾਰੂ ਇੱਥੇ ਨਹੀਂ ਪਾਇਆ ਜਾਂਦਾ ਪੁੱਤ, ਸੱਤ ਸਮੁੰਦਰਾਂ ਪਾਰ ਹੈ ਕੰਗਾਰੂ ਪਾਇਆ ਜਾਂਦਾ, ਇੱਥੇ ਨਹੀਂ ਪਾਇਆ ਜਾਂਦਾ।
ਆਸਟ੍ਰੇਲੀਆ ਚ ਹੁੰਦੇ ਉਹ।
ਪਤਾ ਆ।
ਈਯੂ, ਕਿਤਨੀ ਗੰਦੀ ਬਦਬੂ
ਲੈ, ਜਦ ਤੂੰ ਮਿੱਟੀ ਖਾਣੀ ਨਹੀਂ ਜਾਂਦੀ ਬਦਬੂ ਆਂਦੀ।
ਆਹੋ
ਇਹਨਾਂ ਦੀ ਆਂਦੀ।
ਮਿੱਟੀ ਖਾਣ ਲੱਗੀ ਤੂੰ ਦੇਖਦੀ ਨਹੀਂ ਹੈਗੀ, ਘੜੀ ਘੜੀ ਮਿੱਟੀ ਖਾ ਜਾਂਦੀ ਤੂੰ।
ਕਿਹੜੀ ਮਿੱਟੀ ਖਾਣੀ ਕਿਹੜੀ ਨਹੀਂ।
ਉਸ ਬਹਿਣ ਨੂੰ ਮਿੱਟੀ ਖਾਂਦੀ ਹੈ,
ਦੁਪਹਿਰਾ ਤੂੰ ਸਾਰਾ ਮਿੱਟੀ ਪਰ ਲਾ ਦਿੰਦੀ ਝੱਟ। ਉਹ ਸਵੇਰੇ ਨਾ ਪੀਸਣ ਲੱਗੀ ਉਹ ਮਿੱਟੀ
ਹਾਂ
ਪੀ ਲੈਂਦੀ ਹੈ।
ਪੀ ਇਹਨੇ, ਮੈਂ ਦੇਖ ਲਈ, ਮੈਨੂੰ ਦੇਖ ਕੇ ਨਾ ਯਕਦਮ ਅੰਦਰ ਨੂੰ ਆ ਗਈ।
ਹਾਂ ਹਾਂ ਹਾਂ
ਮੈਂ ਕਿਹਾ ਮੂੰਹ ਮੂੰਹ ਅੱਡ, ਮੂੰਹ ਤੇ ਨਾ ਹਜੇ ਪਾਈਓ ਨਾ ਸੀ ਤਾਂ ਸੂਤ ਲੱਗ ਗਿਆ, ਇਹਨੇ ਜਦੇ ਮੂੰਹ ਅੱਡ ਦਿੱਤਾ।
ਹਾਂ ਹਾਂ। ਮੈਂ ਮਿੱਟੀ ਦਾ ਸਵੇਰੇ ਕਾ ਕੇਕ ਜਿਹਾ ਬਣਾਉਣੀ, ਕਹਿੰਦੀ ਮੰਮੀ ਤੁਹਾਡੇ ਦੇ ਕੇਕ ਬਣਾਉਣੀ ਮਿੱਟੀ ਦਾ, ਵੀ ਕੇਕ ਖਾ ਲਓ। ਇਹਨੂੰ ਖੜਾ ਕਿੱਥੇ ਕਰਨਾ ਇੱਥੇ?
ਹੋਰ।
ਚਲੋ ਭਾਈ ਚਲੀਏ, ਪਹੁੰਚ ਗਏ ਅਸੀਂ ਆਪਣੇ ਅੱਡੇ ਤੇ। ਆ ਦੇਖੋ ਮੋਟਰ।
ਇਹਨੂੰ ਵਿਚਾਰੇ ਨੂੰ ਵਿੱਚ ਬੰਨ ਦੇਣਾ ਤਾਂ ਨਹੀਂ।
ਉਤਰੀਏ ਮਨਾ ਭਾਈ। ਹਾਂ ਹਾਂ ਪਹੁੰਚ ਗਏ। ਆਹ ਦੇਖੋ ਜੀ, ਆਹ ਦੇਖੋ ਬੈਨਾ,
ਦੇਖ ਆਬੂ ਬੱਚੇ ਦੇਖੋ, ਦੇਖ ਇਹਨਾਂ ਦੇ।
ਆਹ ਦੇਖੋ ਕਿੰਨੇ,
ਉਹ ਹਾਂ
ਆਹ ਦੇਖੋ ਕਿੰਨੇ ਸਾਰੇ ਜਾਂਦੇ ਪਏ। ਆਹ ਦੇਖੋ।
ਮਮਾ ਕਿੰਨਾ ਸੋਹਣੇ ਆ।
ਹੂੰ
ਇਹਨਾਂ ਨੂੰ ਵਾਧਾ ਲੱਗ ਗਿਆ ਵਾ।
ਆਹੋ
ਦੇਖਾ
ਇਹ ਆਹੋ ਤੇ ਕਾਲਾ ਜਿੱਥੇ ਕਾਨਾ। ਅਰੇ ਉਧਰੋਂ ਬੱਦਲ ਆ ਗਿਆ,
ਕਿੰਨਾ ਸੋਹਣਾ ਵਿਊ ਆ।
ਕਿੰਨਾ ਸੋਹਣਾ ਬੱਦਲ ਆ ਗਿਆ ਮੇਰੇ ਹੁਸ਼ਿਆਰਪੁਰੋਂ। ਪਤਾ ਨਹੀਂ ਬਸ ਸਾਰਿਆਂ ਨੂੰ ਆਪਣਾ ਆਪਣਾ ਇਲਾਕਾ ਕਹਿੰਦੇ ਪਸੰਦ ਹੁੰਦਾ ਵਧੀਆ। ਸਾਨੂੰ ਤਾਂ ਗਰਮੀ ਆ ਗਈ ਇੱਥੇ ਬੈਠਿਆਂ ਨੂੰ। ਮੈਂ ਨਹੀਂ ਵੱਢਦੀ ਪਈ ਹਾਂ, ਭੂਆ ਆ ਉਹ ਆ, ਆਪਣੀ ਤੇ ਪਾਪਾ ਲੱਗੇ ਉਹ ਵੱਢਣ ਪੱਠੇ।
ਅੱਜ ਦੋਨੋਂ ਵਿਹਲੇ।
ਅਸੀਂ ਦੋਨੋਂ ਵਿਹਲੇ ਆ, ਅਸੀਂ ਉੱਦੇ ਬੈਠੇ ਹਾਂ। ਤੇ ਬਸ ਐਨੇ ਨਹੀਂ ਲੈ ਕੇ ਜਾਣੇ ਆ, ਥੋੜੇ ਲੈ ਕੇ ਜਾਣੇ ਆ।
ਅਤ
ਦੇਖੋ ਜੀ ਆ ਗਿਆ ਬੱਦਲ, ਆ ਗਏ ਬਾਦਲ, ਛਾ ਗਏ ਬਾਦਲ। ਅਵਨੀਤ ਇੱਕ ਪੋਇਮ ਹੁੰਦੀ ਸੀ, ਅਵਨੀਤ ਕਿੱਦਾਂ?
ਕਿਹੜੀ?
ਆ ਗਏ ਬਾਦਲ, ਛਾ ਗਏ ਬਾਦਲ।
ਨਹੀਂ ਛਮ ਨਹੀਂ, ਛਮ ਛਮ ਬਾਦਲ, ਛਮ ਛਮ ਬਾਦਲ।
ਆ ਲੱਗੇ ਉਹ ਪੱਠੇ ਵੱਢਣ। I'm rain rain go away, come again another day, little Johnny want to play, rain rain go away.
ਮੈਂ ਨਹੀਂ। Twinkle ਟਵਿੰਕਲ।
ਆ ਟਵਿੰਕਲ ਟਵਿੰਕਲ ਨਹੀਂ ਅਜੇ ਹੁਣੇ ਆ ਗਏ, ਟਵਿੰਕਲ ਆ ਗਏ ਹੁਣੇ, ਅਜੇ ਨਹੀਂ ਆਇਆ ਟਵਿੰਕਲ। ਉੱਪਰ ਬਹੁਤ ਜ਼ਿਆਦਾ ਬੱਦਲ ਆ ਗਿਆ, ਬਾਰਿਸ਼ ਆ ਗਈ।
ਆ ਛੇਤੀ ਛੇਤੀ ਵੱਢ ਲਓ ਸੰਗ ਤੋਂ।
ਕਹਿ ਸਕਦਾ ਛੇਤੀ ਛੇਤੀ ਵੱਢ। ਉਹ ਘਰੇ ਜਾ ਕੇ ਲਾਈਟ ਦਾ ਪਤਾ ਫਿਰ ਲਾਈਟ ਇਹ ਬੇ ਬ- ਬੱਦਲ ਆ ਜੇ ਮਗਰੋਂ ਆਂਦਾ, ਲਾਈਟ ਇਹ ਪਹਿਲਾਂ ਕੱਟ ਲੈਂਦੇ ਆ, ਇਹ ਚ ਕੋਈ ਡਾਊਟ ਵਾਲੀ ਗੱਲ ਨਹੀਂ ਹੈਗੀ।
ਪਿਆ ਬੱਦਲ ਪਿੱਛੇ।
ਉਧਰੋਂ ਨਹੀਂ, ਉਧਰ ਹੀ ਆਂਦਾ ਪਿਆ, ਤੇਰੇ ਨਾਨਕੇ ਹਾਲ ਤੇ ਆਂਦਾ ਪਿਆ ਉਹਦੇ ਹੁਸ਼ਿਆਰਪੁਰ ਵੱਲ ਤੇ।
ਓ ਵਾਓ, ਕਿੰਨਾ ਸੋਹਣਾ ਵਿਊ ਆ।
ਹੂੰ ਬਸ ਹੁਣ ਪੱਠੇ ਪਾਣ ਲੱਗੇ, ਆਪਾਂ ਚੱਲੇ ਆ,
ਮਮਾ ਨਹੀਂ, ਇੱਧਰ ਨਾ ਬਾਦਲ ਨੂੰ ਵਿਊ ਮਿਲਣਾ ਚਾਹੀਦਾ। ਸੰਗ ਤੋਂ ਆ ਚਲੋ ਸੰਗ ਤੋਂ ਛੇਤੀ।
ਆਪਾਂ ਚੱਲੇ ਆ। ਚੱਲ ਤੋਰ, ਪਾਣੀ ਦੇ ਦੇ ਭੂਆ ਨੂੰ,
ਮੈਂ ਇੱਥੇ ਬੈਠ ਰਹੀ ਹੁਣ।
ਆਪੇ ਆ ਜੂਗੀ ਆ ਬੋਤਲ ਲੈ ਆਈ। ਚੱਲ ਤੋਰ।
ਛਿੱਤਰਾਂ ਦੀ ਘਾਟ ਆ ਤੈਨੂੰ।
ਅਰੇ ਤਾਂ ਲੱਕੜਾਂ ਪਈਆਂ ਦੋ ਤਿੰਨ। ਮੈਂ ਨੀ, ਮੈਂ ਪੁੱਠੀ ਹੋ ਕੇ ਡਿੱਗੂੰਗੀ। ਮੈਂ ਨੀ,
ਨਹੀਂ ਨਹੀਂ
ਗੱਬੇ ਬਹਿਣਾ ਇੱਥੇ।
ਮੈਂ ਨੀ ਪੈਂਦੀ
ਮੈਂ ਹਮਨੇ ਖਰੋੜ ਨਹੀਂ ਕਰੀ, ਪੰਡਾਂ ਰੇੜਾ ਲਾ ਰਿਹਾ ਅੱਗੇ।
ਨਾ।
ਮੈਂ ਤਾਂ ਪਿੱਛੇ ਬੈਠਣਾ,
ਇੱਥੇ ਤੈਨੂੰ ਕਰਨਾ।
ਮੈਂ ਤਾਂ ਪਿੱਛੇ ਨਾ ਬੈਠਣਾ ਆ।
ਅੜੇ ਉਹ ਕੀ ਆ ਦੱਸ।
ਉਹ ਕਲਾਵਾ ਚੱਕ ਦੇ ਭੂਆ। ਹੂੰ।
ਅਸੀਂ ਲੱਗੇ ਆ ਜੀ ਭਿੰਡੀਆਂ ਬਣਾਉਣ। ਤੁਹਾਨੂੰ ਦੱਸਿਆ ਸੀਗਾ ਪਹਿਲਾਂ ਭਿੰਡੀਆਂ ਬਣਾਉਣੀਆਂ, ਘਰੇ ਜਾ ਕੇ ਉਹ ਧੋ ਕੇ ਸੁੱਕਣੀਆਂ ਪਾਤੀਆਂ, ਮਤਲਬ ਨਿਚੜਨ ਨੂੰ ਦੇਤਾ, ਉਹਦਾ ਪਾਣੀ ਨਿਚੜਨ ਨੂੰ ਰੱਖਤਾ।
ਤੇਰੀਆਂ ਹੀ ਆ।
ਆਹੋ, ਤਾਜ਼ੀਆਂ ਤਾਜ਼ੀਆਂ ਤੋੜੀਆਂ ਜੀ, ਖੇਤਾਂ ਚੋਂ ਲਈਆਂ ਨਹੀਂ, ਭਾਈ ਤੋਂ ਨਹੀਂ ਲਈਆਂ, ਤਾਜ਼ੀਆਂ ਖੇਤਾਂ ਚੋਂ ਤੋੜੀਆਂ ਆ।
ਤੂੰ ਤਾਂ ਕਹਿੰਦੀ ਫਰੈਸ਼ ਵਾ।
ਨਹੀਂ ਹੈ ਤਾਂ ਫਿਰ ਅੱਛਾ ਹੈ।
ਹਾਂ।
ਪਈਆਂ ਮਤਲਬ ਅੰਦਰ ਅੰਦਰ ਹੋਰ ਤੇ ਅਸੀਂ ਮਤਲਬ ਕਿ ਥੋੜੇ ਬੰਦੇ ਆ, ਅਸੀਂ ਤਿੰਨ ਤਾਂ ਜਣੇ ਆ।
ਹੂੰ। ਹੂੰ ਅੰਬ ਉਹ ਉਦਾਂ ਜਲੀਆਂ ਭਿੰਡੀਆਂ ਬਣਾਈ, ਜਿੱਦਾਂ ਜਲੀਆਂ ਮੋਨੀਆਂ।
ਤੇ ਅਸੀਂ ਉਹਨੂੰ ਤੜਕਾ ਲਾਣੇ ਨੂੰ ਕਿਹਾ ਮੈਂ ਮੈਂ ਕਿਹਾ ਭੂਆ ਤੂੰ ਤੜਕਾ ਲੈ, ਮੇਰੇ ਤੇ ਜਲ ਜਾਂਦੀ ਆ।
ਹਾਂ, ਜਲੀਆਂ ਵਾ ਬਣਾਈ।
ਉਹਦੇ ਰੋਟੀ ਬਣਾਉਂਦੀ ਆ।
ਤੂੰ ਨਾ ਕਿਤੇ ਬੇਦੀ ਧੀਏ ਹੱਥ ਲਾ ਲਈ ਕੰਮ ਨੂੰ।
ਨਹੀਂ ਖਾਣੀ। ਮੈਂ ਆਪਣੀ ਕੁੜੀਆਂ ਨਹੀਂ ਦੇਖਣੀਆਂ, ਵਿਚਾਰੀ ਨਾਲ ਹੀ ਲੈ ਕੇ ਕਰਾ ਕੇ ਬਾਹਰ ਭੇਜੀ।
ਬਹੁਤ ਸੋਚਦਾ ਬੰਦਾ। ਹੁਣ ਮੈਂ ਕਹਿੰਦੀ ਮੇਰੀ ਹੁਣ ਅੱਜ ਦਾ ਵਲੋਗ ਇੱਥੇ ਤੱਕ ਸੀਗਾ ਜੀ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸੋਹਣਾ ਜਿਹਾ ਕਰ ਦਿਓ ਕਮੈਂਟ ਤੇ ਸ਼ੇਅਰ ਵੀ ਕਰ ਦਿਓ। ਤੇ ਅਸੀਂ ਰੋਟੀ ਪਾਣੀ ਖਾ ਕੇ ਫ੍ਰੀ ਹੋ ਗਏ ਸੀਗੇ, ਸੋਰੀ ਟੇਕ ਲੈਣਾ ਭੁੱਲ ਗਈ ਮੈਂ। ਤੇ ਮਿਲਦੇ ਹਾਂ ਜੀ ਕੱਲ ਦੀ ਵੀਡੀਓ ਦੇ ਵਿੱਚ। ਸਟੇ ਸੇਫ, ਬਾਏ। ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।